ਰੇਲਵੇ ਸਟੇਸ਼ਨ ਦੇ ਬਾਹਰ ਤੋਂ ਗੱਡੀਆਂ ਸੀਗੀਆਂ ਅਪਡੇਟ ਕਰਾਈ ਔਰ ਇਹਨਾਂ ਨੇ ਆਪਣੀ ਜਿਹੜੀ ਆਡੈਂਟਿਟੀ ਹੈਗੀ ਐ ਜਿਸ ਤਰ੍ਹਾਂ ਦੀ ਹੈਗੀ ਆ ਉਹ ਦੱਸੀ ਔਰ ਕੰਟਰੋਲ ਰੂਮ ਕੋ ਵੀ ਫੋਨ ਕੀਤਾ ਕਿ ਮੈਂ ਇੱਧਾ ਪੰਜਾਬ ਤੋਂ ਸੈਕਟਰ ਹੈਗੀ ਆ ਤੇ ਮੇਰੀ ਗੱਡੀ ਵੱਜ ਗਈ ਐ ਵੀ ਜੱਥੇ ਪੁਲਿਸ ਆ ਕੇ ਭੇਜੋ ਸਰ ਮੈਂ ਡਿਪਰੈਸ਼ਨ ਦੇ ਵਿੱਚ ਆਹ ਨਹੀਂ ਡਿਪਰੈਸ਼ਨ ਤੁਸੀਂ ਕੇ ਲਾ ਕੇ ਡਿਪਰੈਸ਼ਨ ਦੀ ਮੈਡੀਸਿਨ ਚੱਲਦੀ ਹੈ ਇਸ ਬਾਰੇ ਜੋ ਬ੍ਰਿੰਕਿੰਗ ਦਾ ਪਰਦਾਜ ਦਿੱਤੀ ਜੇ ਪਤਾ ਲੱਗਾ ਕਿ ਇਹ ਜਿਹੜੇ ਹੈਗੇ ਆਪਣੇ ਨੂੰ ਨਕਲੀ ਬਣ ਕਰ ਰਹੇ ਨੇ ਆਪਣੀ ਜਿਹੜੀ ਹੈ ਪਰਸੋਨਲਿਟੀ ਨੂੰ ਕਰ ਰਹੇ ਨੇ ਕਿ ਇਹਨਾਂ ਦੀ ਆਡੈਂਟਿਟੀ ਕਿਸੇ ਹੋਰ ਦੀ ਆਪਣੀ ਆਡੈਂਟਿਟੀ ਤੇ ਸਾਹ ਰਹੀ ਇਹਨਾਂ ਦੇ ਕੋਲ ਇੱਕ ਬੀਸਿੰਗ ਕਾਰਡ ਹੈਗਾ ਜਿਹਦੇ ਤੇ ਇਹਨਾਂ ਨੇ ਆਪਣਾ ਪੰਜਾਬ ਪੁਲਿਸ ਦਾ ਜਿਹੜਾ ਹੈਗਾ ਉਹ ਜਾਲੀ ਆਪਣਾ ਉਹ 컬러 ਨਾਸ਼ੋ ਦਾ ਹੈ ਉਹ ਸਮਝ ਜਿਹੜਾ ਹੈਗਾ ਪਾਰਟ ਆਫ ਇਨਵੈਸਟੀਗੇਸ਼ਨ ਫਾਈਲ ਦਾ ਹੈ ਨਹੀਂ ਬੱਤੀ ਨਹੀਂ ਲਗਾਈ ਇਹਨਾਂ ਨੇ ਆਪਣੀ ਜਦੋਂ ਗੱਡੀ ਦਾ ਐਕਸੀਡੈਂਟ ਹੋਇਆ ਆ ਉਦੋਂ ਇਹਨਾਂ ਨੇ ਆਪਣੀ ਇੰਟਰੋਡਕਸ਼ਨ ਜਿਹੜੀ ਸੀ ਉਹ ਐਜ਼ ਅ ਪੁਲਿਸ ਆਫਸਰ 419 420 678 73 ਤਹਿਸੀਲ ਖਾਨਾ ਸੇਵਾ ਲੈਂਦਾ ਹੈਗਾ ਇਹਦੇ ਵਿੱਚ ਇੱਕ ਗ੍ਰਿਫਟਾਰ ਕੀਤੀ ਹੈ ਲੇਡੀ ਰਣਜੀਤ ਕੌਰ ਪਤਨੀ ਬਲਕਾਤ ਸਿੰਘ ਵਾਸੀ ਗਲੀ ਨੰਬਰ 6 ਪ੍ਰਤਾਪ ਇਹ ਵੀ ਉਹ ਅੰਮ੍ਰਿਤਸਰ ਦੀ ਹੈਗੀ ਐ ਇਹਦਾ ਦੀ ਉਮਰ ਆਲਮੋਸਟ 45 ਇਅਰ ਹੈਗੀ ਐ ਇਹ ਹੋਇਆ ਕੀ ਹੈ ਕਿ ਇਨਸੀਡੈਂਸ ਇਹਨਾਂ ਨੇ ਰੇਲਵੇ ਸਟੇਸ਼ਨ ਦੇ ਬਾਹਰ ਦੋ ਗੱਡੀਆਂ ਸੀਗੀਆਂ ਆਪਸ ਦੇ ਟਕਰਾਈ ਔਰ ਇਹਨਾਂ ਨੇ ਆਪਣੀ ਜਿਹੜੀ ਆਇਡੈਂਟੀਟੀ ਹੈਗੀ ਐ ਐਸ ਇਨਸਪੈਕਟਰ ਜਿਹੜੀ ਹੈਗੀ ਐ ਉਹ ਦੱਸੀ ਔਰ ਕੰਟਰੋਲ ਰੂਮ ਤੇ ਵੀ ਫੋਨ ਕੀਤਾ ਕਿ ਮੈਂ ਇਦਾਂ ਪੰਜਾਬ ਪੁਲਿਸ ਦੀ ਇਨਸਪੈਕਟਰ ਹੈਗੀ ਆ ਤੇ ਮੇਰੀ ਗੱਡੀ ਵਜਿਏ ਇਮੀਜਟੇ ਪੁਲਿਸ ਪਾਰਟੀ ਭੇਜੋ ਜਦੋਂ ਸਾਡੇ ਉੱਥੇ ਮੌਕੇ ਤੇ ਜਿਹੜੇ ਐਸ.ਆਈ. ਦਜੀਤ ਸਿੰਘ ਜੀ ਜਦੋਂ ਪਹੁੰਚੇ ਇਹਨਾਂ ਨੇ ਆਪਣੀ ਇੰਟਰਪਰੈਕਸ਼ਨ ਜਿਹੜੀ ਸੀਗੀ ਇਹ ਪੰਜਾਬ ਪੁਲਿਸ ਤੇ ਐਜ਼ ਅ ਇੰਸਪੈਕਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਇਹ ਵੀ ਦੱਸੀ ਕਿ ਇਹਨਾਂ ਦੀ ਪੋਸਟਿੰਗ ਜਿਹੜੀ ਹੈਗੀ ਅਮਸਾ ਅਧਿਆਪੀ ਦੇ ਵਿੱਚ ਹੈਗੀ ਆ ਸੋ ਥੋੜੇ ਇਨਫੈਕਟ ਸਾਹਿਬ ਨੂੰ ਇਹ ਆਪਣੇ ਜਿਹੜੇ ਸੀਗੇ ਜਦੋਂ ਇਹਨਾਂ ਦੀ ਗੱਲਬਾਤ ਤੋਂ ਪਤਾ ਲੱਗਾ ਕਿ ਇਹਨਾਂ ਦੇ ਜਿਹੜੀ ਸੀਗੀ ਆ ਵੀ ਇਹ ਉਸ ਵਿਹਾਜੇ ਦੇ ਨਹੀਂ ਹੈਗੇ ਪੁਲਿਸ ਆਫਸਰ ਨਹੀਂ ਹੈਗੇ ਤੇ ਇਸ ਬਾਰੇ ਜੋ ਬ੍ਰੀਕਿੰਗਾਂ ਪੜਤਾਲ ਕੀਤੀ ਗਈ ਤੇ ਪਤਾ ਲੱਗਾ ਕਿ ਇਹ ਜਿਹੜੇ ਹੈਗੇ ਆਪਣੇ ਆਪ ਨੂੰ ਮਿਸਰੀ ਪ੍ਰੇਜ਼ੈਂਟ ਕਰ ਰਹੇ ਨੇ ਆਪਣੇ ਜਿਹੜੀ ਹੈ ਪਰਸੋਨੇਸ਼ਨ ਕਰ ਰਹੇ ਨੇ ਕਿ ਇਹਨਾਂ ਦੀ ਆਈਡੈਂਟੀ ਕਿਸੇ ਹੋਰ ਦੀ ਆਪਣੀ ਆਈਡੈਂਟੀ ਤੇ ਸਾਰੇ ਨੇ। ਸੋ ਇਸ चीज ਨੂੰ ਜਦੋਂ ਗਹਿਰਾਈ ਨਾਲ ਵੈਰੀਫਾਈ ਕੀਤਾ ਗਿਆ, ਆਈਐਸਆਈ ਬਾਅਦ ਤੋਂ ਪਤਾ ਲੱਗਾ ਕਿ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨਹੀਂ। ਸੋ ਇਹਨਾਂ ਤੇ ਜਿਹੜਾ ਹੈਗਾ ਇਹ ਮੁਕੱਦਮਾ ਜਿਹੜਾ ਹੈਗਾ ਦਰਜ ਕੀਤਾ ਗਿਆ ਜਿਹੜਾ ਹੈਗਾ 420 410 420 7677 ਦਾ। ਔਰ ਇਹਨਾਂ ਨੂੰ ਜਿਹੜਾ ਹੈਗਾ ਇਸ ਤਰ੍ਹਾਂ ਕਦਮ ਵਿੱਚ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਕੋਲ ਕੁਝ ਆਈਕਨ ਵਗੈਰਾ ਬਣ ਰਹੇ ਨੇ ਇਹਨਾਂ ਦੇ ਕੋਲ ਇੱਕ ਵਿਜ਼ਿਟਿੰਗ ਕਾਰਡ ਹੈਗਾ ਜਿਹਦੇ ਉੱਤੇ ਇਹਨਾਂ ਨੇ ਆਪਣਾ ਪੰਜਾਬ ਪੁਲਿਸ ਦਾ ਜਿਹੜਾ ਹੈਗਾ ਉਹ ਜਾਲੀ ਆਪਣਾ ਉਹ ਕਲਰ ਬਣਾ ਕੇ ਦਾਇਆ ਹੋਇਆ ਉਹ ਤੁਹਾਨੂੰ ਜਿਹੜਾ ਹੈਗਾ ਪਾਰਟ ਆਫ ਇਨਵੈਸਟੀਗੇਸ਼ਨ ਫਾਈਲ ਦਾ ਹੈਗਾ ਸਰ ਇਹ ਇਨ ਤੇ ਪਹਿਲਾ ਪਰਚਾ ਵੀ ਦਰਜ ਨੇ ਇਹਦਾ ਪਤਾ ਲੱਗਦਾ ਇਹਨਾਂ ਦੇ ਉੱਤੇ ਪਹਿਲਾ ਇੱਕ ਮਾਈਨਿੰਗ ਦਾ ਪਰਚਾ ਦਰਜ ਹੈਗਾ ਜੀ ਥਾਣਾ ਆਪਣੇ ਅਜਨਾਰੇ ਦੇ ਵਿੱਚ ਉਹਦੇ ਵਿੱਚ ਨੋਮੀਨੇਟਡ ਹੈਗੀ ਆ ਉਸ ਤੋਂ ਬਾਅਦ ਦੋ ਵਾਰੀ ਇਹਨਾਂ ਦੀ ਜੜੀ ਹੈਗੀ ਆ ਆਪਣੀ ਸਾਧ ਤੱਕ ਹੁੰਦੀ ਹੈ ਸਰ ਕੋ ਵਰਦੀ ਨਹੀਂ ਇਹਨਾਂ ਨੂੰ ਨਹੀਂ ਵਰਦੀ ਨਹੀਂ ਮਿਲੀ ਜੀ ਜਿਹੜੀ ਗੱਡੀ ਨਾਲ ਬੱਤੀ ਲਗਾਈ ਹੈ ਜਾਂ ਟੀ ਲਗਾਈ ਹੈ ਨਹੀਂ ਬੱਤੀ ਨਹੀਂ ਲਗਾਈ ਹੈ ਇਹਨਾਂ ਨੇ ਆਪਣੀ ਇੰਟਰਕ ਜਦੋਂ ਗੱਡੀ ਦਾ ਐਕਸੀਡੈਂਟ ਹੋਇਆ ਆ ਉਦੋਂ ਇਹਨਾਂ ਨੇ ਆਪਣੀ ਇੰਟਰਡਕਸ਼ਨ ਇੰਟਰੋਡਕਸ਼ਨ ਜਿਹੜੀ ਸੀ ਉਹ ਐਜ਼ ਅ ਪੁਲਿਸ ਆਫਸਰ ਦੀ ਜਿਹੜੀ ਗੱਡੀ ਸੀ ਜਿਹੜੀ ਇਹਨਾਂ ਦੀ ਗੱਡੀ ਆਪਣੀ ਹੈ ਜਾਂ ਕਿਸੇ ਦੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਓਕੇ ਇਹਦੇ ਰਿਸ਼ਤੇਦਾਰ ਦੀ ਹੈ ਇਹਨਾਂ ਦੀ ਕਿਸੇ ਪਰ ਇਹਨਾਂ ਦੇ ਪ੍ਰਤਾਪ ਐ ਵੀ ਜਿਹਦਾ ਅਡਰੈਸ ਜਿਹੜਾ ਸਾਡੇ ਕੋਲ ਹੈ ਤੇ ਇਹ ਆਪਣੇ ਦੇ ਪਹਿਲੇ ਵੀ ਦੂਸਰੇ ਲੋਕਾਂ ਨਾਲ ਕੋਈ ਗੱਲ ਹੈ ਕੋਈ ਉਹਨਾਂ ਦੇ ਪਰਸਨਲ ਲੈਗ ਪਰਸਨ ਗੱਲਾਂ ਹੈਗੀਆਂ ਨਾ ਪਰਸਨਲ ਉਹਨਾਂ ਦੀ ਲਾਈਫ ਹੈਗੀ ਔਰ ਉਸ ਬਾਰੇ ਅਸੀਂ ਕਮੈਂਟ ਨਹੀਂ ਕਰ ਸਕਦੇ ਅਸੀਂ ਤਾਂ ਜੋ ਐਸਪਰ ਇਨਵੈਸਟੀਗੇਸ਼ਨ ਹੈਗੀ ਆ ਉਹਦੇ ਬਾਰੇ ਦੇ ਅਸਰ ਵਿਸ਼ਾ ਮੰਤਰੀ ਨੇ ਸਟ੍ਰੈਟਜੀ ਕਿਤੇ ਹੋਵੇ ਇਹਨਾਂ ਨੇ ਕਿਦੋਂ ਤੱਕ ਪੈਸੇ ਅੱਗੇ ਹੋਣੀਆਂ ਕੋ ਦੇਖੋ ਇਹਨਾਂ ਦੀ ਐਸੀਆਂ ਕਾਫੀ ਜਿਹੜੀ ਚੀਜ਼ ਹੈ ਰਮਾਨ ਲੈ ਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ ਅਸੀਂ ਵੀ ਤੁਹਾਡੇ ਮੀਡੀਆ ਰਾਹੀਂ ਇਹ ਪਹੁੰਚ ਕਰਦੇ ਹਾਂ ਜੇ ਇਹਨਾਂ ਨੇ ਕੋਈ ਫਰਾਡ ਕੀਤਾ ਜਾਂ ਕੁਝ ਵੀ ਕੀਤਾ ਤਾਂ ਸਾਡੇ ਐਸਐਚਐਸ ਸੇਫ ਲਾਈਨ ਦੇ ਨਾਲ ਸੰਪਰਕ ਕਰੋ ਔਰ ਇਹਨਾਂ ਬਾਰੇ ਜੇ ਕੋਈ ਹੋਰ ਐਵੀਡੈਂਸ ਦਿੱਤਾ ਜਾ ਸਕਦਾ ਜਿਸਕੇ ਇਹਨਾਂ ਨੇ ਆਪਣੇ ਆਪ ਨੂੰ ਮੇਰੇ ਰਿਪਰੈਜ਼ੈਂਟ ਕੀਤਾ ਜਾਂ ਕਸਮੇਸ਼ਨ ਕੀਤੀ ਹੈ ਤਾਂ ਉਹ ਸਾਡੇ ਕੋਲ ਟੱਕਰਦਾ ਉਸ ਲਈ ਇਹ ਇਦਾਂ ਪੁਲਿਸ ਦਾ ਨਾਮ ਵਰਤਣਾ ਇੱਕ ਹਾਈਪੋਕ੍ਰਿਟ ਲੱਗਦਾ ਹੈ ਜਦੋਂ ਕ੍ਰਿਮਿਨਲ ਰਿਪੋਰਟ ਪੜ੍ਹੋ ਨਾ ਇਹਨੂੰ ਡਾਂਕੋ ਕੋਈ ਨਹੀਂ ਸੀ ਇਹਨਾਂ ਨੇ ਦੇਖੋ ਇਹ ਤਾਂ ਹੁਣ ਉਹੀ ਜਾਣਦੇ ਹੈਗੇ ਨੇ ਕਿ ਉਹਨਾਂ ਨੇ ਇਹ ਕੀਤਾ ਕਿੰਨੀ ਕੌਨਫੀਡੈਂਸ ਨਾਲ ਕਰ ਰਹੇ ਨੇ ਕੋਈ ਨਾ ਕਿਉਂ ਕੀਤਾ ਉਹਨਾਂ ਨੇ ਉਹ ਕੰਟਰੋਲ ਰੂਮ ਤੇ ਜਿਸ ਵੇਲੇ ਫੋਨ ਵੀ ਕੀਤਾ ਉਹਨਾਂ ਨੇ ਜੀ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਹੈਗਾ ਪੁਲਿਸ ਅਫਸਰ ਇਹ ਹੋਰ ਵੀ ਕੋਈ ਚੱਕੀ ਕੋਈ ਨਾ ਉਹੀ ਗੱਲ ਕਹਿ ਰਹੇ ਨੇ ਮੈਂ ਤੁਹਾਡੇ ਮਾਦੀਮ ਰਾਹੀਂ ਹੋਰ ਵੀ ਕਹਿ ਰਹੇ ਜੋ ਸਾਡੇ ਕੋਲ ਤਾਂ ਹਜੇ ਚੱਲ ਰਹੀ ਹੈ ਤਪਤੀ ਜੇ ਕਿਸੇ ਨੂੰ ਪਤਾ ਲੱਗੇ ਜੇ ਕਿਸੇ ਨੂੰ ਪਤਾ ਲੱਗਿਆ ਵੀ ਸਾਡੇ ਨਾਲ ਉਹ ਕੀਤੀ ਹੈ ਕਈ ਵਾਰੀ ਕਿਸੇ ਨੂੰ ਪਤਾ ਹੁੰਦੀ ਆ ਨੋਟਿਸ ਹੁੰਦੀ ਆ ਆਨ ਗਵਾਂਟਰੀ ਲੋਕਾਂ ਨੂੰ ਪਤਾ ਹੁੰਦਾ ਤੇ ਉਹ ਜ਼ਰੂਰ ਐਸਚੂਸੇ ਬੁਲਾਇਨ ਜਿਹੜਾ ਇਸ ਸਬੰਧੀ ਜਿਹੜਾ ਕੰਟੈਕਟ ਸਰਕਾਰ ਨੂੰ ਲੱਗਦਾ ਕਿ ਇਹਨੇ ਆਪਣਾ ਕਿੱਦਾਂ ਲੱਗਦਾ ਕਿ ਪ੍ਰਭਾਵ ਪਾਉਣ ਦੀ ਕੋਸ਼ਿਸ਼ ਤੇ ਕੋ ਹਰ ਬੰਦੇ ਨੂੰ ਆਪਣੀ ਇੱਕ ਜਗ੍ਹਾ ਬਿਲਕੁਲ ਤੁਹਾਡੀ ਗੱਲ ਸਹੀ ਆ ਪ੍ਰਭਾਵ ਹੁੰਦਾ ਕਿ ਮੈਂ ਜੀ ਆਪਣਾ ਪ੍ਰਭਾਵ ਪਾ ਕੇ ਕੰਮ ਕਰਵਾ ਲੂੰਗਾ ਤੇ ਕਿਤੇ ਨਾ ਕਿਤੇ ਹਰ ਬੰਦਾ ਆਪਣੇ ਆਪ ਨੂੰ ਰੀਮਸਰੀ ਪ੍ਰੈਜੈਂਟੇਸ਼ਨ ਕਰਦਾ ਤਾਂ ਉਹਦੇ ਜਿਹੜੇ ਆ ਜੇ ਪਰ ਕਈ ਵਾਰੀ ਜਦੋਂ ਬਰੀਕੀ ਨਾ ਹੁੰਦੀ ਤਾਂ ਕਿਵੇਂ ਆਉਂਦੀ ਹੈ ਇਹ ਵੀ ਮੰਨਦੇ ਆ ਕਿ ਤੁਹਾਡ ਕੋਲ ਗਲਤੀ ਹੋ ਗਈ ਇਸ ਵੀ ਮੈਂ ਹੱਥ ਝੋੜ ਕੇ ਮਾਫੀ ਮੰਗਦਾ ਹਾਂ ਜੀ ਇਹ ਗੱਲ ਨਹੀਂ ਹੋਈ ਮੈਂ ਤੁਹਾਡੀ ਗੋਸ਼ਟੀ ਕਰਾਂਗੇ ਸਰ ਮੈਂ ਡਿਪਰੈਸ਼ਨ ਦੇ ਵਿੱਚ ਹਾਂ ਹਾਂ ਜੀ ਡਿਪਰੈਸ਼ਨ ਕਿਸੇ ਕੇ ਤਾਂ ਕਰਕੇ ਡਿਪਰੈਸ਼ਨ ਦੀ ਮੈਡੀਸਿਨ ਚੱਲਦੀ ਹੈ ਇਹਨਾਂ ਦਾ ਡਿਪਰੈਸ਼ਨ ਤੇ ਫੋਨ ਵੀ ਕਰ ਰਹੇ ਸਰ ਮੈਂ ਮੈਂ ਨਹੀਂ ਆਇਡੈਂਟੀਟੀ ਪ੍ਰੂਫ ਦਿੱਤਾ ਸਰ ਉਹ ਟੱਕਰ ਬਾਰੇ ਦੱਸੇ ਨੋਟਿਸ ਲਿਆਂਦਾ ਸੀ ਪੁਲਸ ਦੇ ਨੋਟਿਸ ਚ ਲਿਆਂਦਾ ਸੀ ਟੱਕਰ ਬਾਰੇ ਕਿ ਸਾਡੀਆਂ ਗੱਡੀਆਂ ਦੀ ਟੱਕਰ ਹੋ ਗਈ ਤੇ ਸਾਡਾ ਰਾਜੀ ਨਾ ਕਰਾਇਓ ਝਗੜਾ ਹੋ ਰਿਹਾ ਹੈ ਇਹ ਬੰਦਿਆਂ ਦਾ